ਸਭ ਤੋਂ ਪਹਿਲਾਂ ਤਾਂ ਜੀ ਸਾਰੀ ਸੰਗਤ ਨੂੰ ਔਰ ਦੁਆਬਾ ਨਿਊਜ਼ ਨੂੰ ਜੀ ਜੈ ਮਾਤਾ ਦੀ, ਸਤਿ ਸ੍ਰੀ ਅਕਾਲ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੇਰਾ ਨਾਮ ਜੀ ਜੋਗੀ ਬਾਬਾ ਵਾ। ਛੱਜ ਕਲੋਨੀ ਦੇ ਵਿੱਚ ਜਵਾਲਾ ਮਾਤਾ ਦਾ ਮੰਦਿਰ ਹੈ, ਜੋ ਪੁਸ਼ਤੈਨੀ ਮੰਦਿਰ ਹੈ। ਮੈਂ ਇੱਥੇ ਗੱਦੀ ਤੇ ਬੈਠਾ ਹੋਇਆ ਜੀ, ਜਿਸ ਦਾ ਨਾਮ ਡੇਰਾ ਬਾਬਾ ਸਾਈਂ ਜੀ ਦਾ ਹੈ। ਮੈਂ ਇੱਕ ਗੱਦੀ ਨਸ਼ੀਨ ਬੰਦਾ ਹਾਂ ਜੀ, ਔਰ ਕਿਸੇ ਤੋਂ ਵੀ ਇਹ ਲੁਕਿਆ ਨਹੀਂ ਹੈ ਵੀ ਛੱਜ ਕਲੋਨੀ ਦਾ ਕੀ ਮਾਹੌਲ ਹੈ। ਇੱਥੇ ਦੇ ਜੀ ਜੋ ਨੁਮਾਇੰਦਾ ਬੰਦੇ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਆ, ਪੂਰੀ ਛੱਜ ਕਲੋਨੀ ਦੇ ਵਿੱਚ ਕਿਤੇ ਕੈਮਰੇ ਨਹੀਂ ਜੀ ਲੱਗੇ ਹੋਏ, ਸਿਰਫ ਇਹ ਮੰਦਿਰ ਤੇ ਕੈਮਰੇ ਲੱਗੇ ਹੋਏ ਆ। ਜਿਹੜੀ ਜੋ ਦੁਸ਼ਮਣੀ ਪਈ ਆ, ਉਹ ਕੈਮਰਿਆਂ ਦੇ ਕਾਰਨ ਹੀ ਪਈ ਆ। ਮੈਨੂੰ ਬਹੁਤ ਧਮਕਾਇਆ ਗਿਆ ਵੀ ਤੂੰ ਕੈਮਰੇ ਤਾਰ ਦੇ। ਮੈਂ ਕੈਮਰੇ ਨਹੀਂ ਜੀ ਤਾਰੇ ਹੈਗੇ।
ਨਹੀਂ, ਕੈਮਰੇ ਲਾਉਣ ਦਾ ਜਿਹੜਾ ਮਕਸਦ, ਮਾਹੌਲ ਦਾ ਮਕਸਦ ਹੈ, ਉਹ ਕੀ ਹੈ?
ਮਾਹੌਲ ਦਾ ਮਕਸਦ ਜੀ, ਇੱਥੇ ਬਹੁਤ ਗਲਤ ਕੰਮ ਚੱਲਦੇ ਆ ਜੀ। ਕਿਸੇ ਤੋਂ ਵੀ ਇਹ ਲੁਕਿਆ ਹੀ ਨਹੀਂ ਵੀ ਛੱਜ ਕਲੋਨੀ ਦੇ ਵਿੱਚ ਕੀ ਹੁੰਦਾ ਵਾ।
ਜਾਣੀ ਆਪਾਂ ਮਤਲਬ ਕੀ ਕਹਿ ਸਕਦੇ, ਕਿਸ ਤਰ੍ਹਾਂ ਦੇ ਗਲਤ ਕੰਮ?
ਅਸੀਂ ਤਾਂ ਜੀ ਇਹ ਕਹਿੰਦੇ ਆ ਵੀ ਜੋ ਵੀ ਹੈਗਾ ਵਾ ਵੀ ਇੱਥੋਂ ਮਾਹੌਲ ਜਿਹੜਾ ਸਹੀ ਹੋਵੇ, ਠੀਕ ਹੈ ਜੀ। ਜੋ ਨਸ਼ੇ ਦੇ ਕਾਰੋਬਾਰ ਹੈਗੇ ਨੇ, ਉਹ ਬੰਦ ਹੋਣ, ਠੀਕ ਹੈ ਜੀ। ਤਾਂ ਮੈਨੂੰ ਇਹੀ ਕਿਹਾ ਗਿਆ ਵਾ ਵੀ ਜੇ ਤੂੰ ਕੈਮਰੇ ਬਾਹਰੋਂ ਨਹੀਂ ਤਾਰੂੰਗਾ ਤਾਂ ਤੇਰੇ ਨਾਲ ਜਿਹੜੇ ਬਹੁਤ ਅਸੀਂ ਬਦਨਾਮ ਕਰਾਂਗੇ, ਤੈਨੂੰ ਇੱਥੇ ਰਹਿਣ ਨਹੀਂ ਦੇਵਾਂਗੇ।
ਕਿਹਨੇ ਕਿਹਾ ਤੁਹਾਨੂੰ?
ਨੌਰੀ ਪ੍ਰਧਾਨ ਨੇ ਕਿਹਾ ਜੀ। ਜਿਹੜੀ ਜਨਾਨੀ ਦਾ ਮੇਰੇ ਤੇ ਐਲੀਗੇਸ਼ਨ ਲਾਉਂਦੇ ਆ, ਉਹ ਜਨਾਨੀ ਨੇ ਇਹਨਾਂ ਦੇ ਉੱਪਰ ਕੋਰਟ ਦੇ ਵਿੱਚ ਡਿਵੋਰਸ ਦਾ ਕੇਸ ਲਾਇਆ ਹੋਇਆ।
ਉਹ ਜਨਾਨੀ ਕੌਣ ਹੈ ਜੀ ਉਹ?
ਉਹ ਜਨਾਨੀ ਜੀ ਇਹਦੀ ਮੰਨਾ ਦੀ ਨੂੰਹ ਆ, ਪੱਪੂ ਦੀ ਭਰਜਾਈ ਹੈ।
ਅੱਛਾ, ਤੁਹਾਡੇ ਤੇ ਤੁਹਮਤ ਕਿਉਂ ਲਾ ਰਹੇ ਜੀ ਉਹ?
ਤੁਹਮਤ ਇਸ ਕਰਕੇ ਲਾ ਰਹੇ ਜੀ, ਉਹ ਅੱਜ ਤੋਂ 3.5 ਸਾਲ ਪਹਿਲਾਂ ਮੇਰੇ ਕੋਲ ਕੰਮ ਕਰਦੀ ਸੀ।
ਠੀਕ ਹੈ।
ਉਹਨੂੰ ਗਈ ਨੂੰ ਵੀ 3.5 ਸਾਲ ਹੋ ਗਏ ਆ। ਉਹਨਾਂ ਨੇ ਇਹਨਾਂ ਉੱਪਰ ਤੇ ਤਲਾਕ ਦਾ ਕੇਸ ਲਾਇਆ, ਉੱਥੇ ਕੋਰਟ ਦੇ ਵਿੱਚ ਇਹ ਜਾਂਦੇ ਨਹੀਂ ਆ। ਨੌਰੀ ਪ੍ਰਧਾਨ ਇਹਨਾਂ ਨੂੰ ਕਹਿੰਦਾ ਵੀ ਆਪਾਂ ਜਨਾਨੀ ਇਹਦੇ ਕੋਲੋਂ ਲੈਣੀ ਆ। ਹਾਲਾਂਕਿ ਮੈਂ ਕਿੰਨੇ ਵਾਰੀ ਕਿਹਾ ਵੀ ਤੁਸੀਂ ਜਿਹੜਾ ਹੈਗਾ ਵਾ ਉੱਥੇ ਕੋਰਟ ਦੇ ਵਿੱਚ ਜਾਓ, ਜੇ ਉਹਨੇ ਤਲਾਕ ਦਾ ਕੇਸ ਲਾਇਆ, ਤੁਸੀਂ ਵਸੇਬੇ ਦਾ ਲਾ ਦਿਓ, ਉਹਦਾ ਆਪਣਾ ਸਾਹਮਣਾ ਕਰੋ ਤੁਸੀਂ।
ਠੀਕ ਹੈ।
ਇਹ ਉਹਦੇ ਕੋਲ ਨਾ ਜਾਣ ਦੀ ਬਜਾਏ ਮੇਰੇ ਨਾਲ ਇੱਥੇ ਖਾਰਾਂ ਖੁੰਦਕਾਂ ਕੱਢਦੇ, ਮੇਰੇ ਨਾਲ ਦੁਸ਼ਮਣੀਆਂ ਕੱਢਦੇ ਆ ਜੀ। ਇਹਨਾਂ ਨੇ ਐਜ਼ਿਟ ਪਲਾਨ ਬਣਾ ਕੇ ਰੱਖਿਆ ਹੋਇਆ ਸੀਗਾ। ਜਦੋਂ ਮੈਂ ਇਹਨਾਂ ਦੇ ਘਰ ਦੇ ਮੋਹਰ ਦੀ ਲੰਘ ਰਿਹਾ ਸੀ ਤੇ ਇਹਨਾਂ ਦੀ ਜਨਾਨੀ ਨੇ, ਬੁੜੀ ਨੇ ਮੈਨੂੰ ਬਾਬਾ ਕਹਿ ਕੇ ਬਾਜ ਮਾਰੀ ਆ। ਇਹਨੇ ਕਿਹਾ, "ਬਾਬਾ ਜੀ, ਗੱਲ ਸੁਣਿਓ।" ਮੈਂ ਕਿਹਾ, "ਹਾਂਜੀ।" ਫਿਰ ਜਦੋਂ ਇਹਨੇ ਉਹ ਗਾਲ ਮੇਰੇ ਮੂਹਰੇ ਆ ਗਈ ਹੈ ਤੇ ਫਿਰ ਇਹਨੇ ਕਿਹਾ, ਗੰਦੀ ਗਾਲ ਕੱਢ ਕੇ, ਜੋ ਕਿ ਮੈਂ ਮੀਡੀਆ ਦੇ ਵਿੱਚ ਵੀ ਉਹ ਗਾਲ ਨਹੀਂ ਬੋਲਣਾ ਚਾਹੁੰਦਾ, ਉਹ ਗਾਲ ਕੱਢ ਕੇ ਮੈਨੂੰ ਕਿਹਾ ਵੀ ਤੂੰ ਹੁਣ ਵਿੱਕੀ ਦੀ ਤੀਵੀਂ ਰੱਖ ਲਈ ਹੈ ਤੇ ਆਹ ਤੇਰੇ ਤੇ ਮੈਂ ਪਿਸ਼ਾਬ ਪਾਤਾ। ਮੇਰੇ ਉੱਪਰ ਜੀ ਪਿਸ਼ਾਬ ਦਾ ਡੱਬਾ ਭਰ ਕੇ ਸਿੱਟਿਆ ਗਿਆ।
ਪਿਸ਼ਾਬ ਤੁਹਾਨੂੰ ਲੱਗਾ ਵੀ ਕਿਸ ਚੀਜ਼ ਦਾ ਸੀਗਾ ਉਹ?
ਪਿਸ਼ਾਬ ਸੀਗਾ ਜੀ, ਡੱਬਾ ਭਰ ਕੇ ਮੇਰੇ ਉੱਪਰ ਪਿਸ਼ਾਬ ਸਿੱਟਿਆ ਗਿਆ।
ਠੀਕ ਹੈ ਜੀ, ਮਤਲਬ ਜਿਹੜਾ ਪਿਸ਼ਾਬ ਤੁਹਾਡੇ ਤੇ ਸਿੱਟਿਆ ਗਿਆ।
ਹਾਂਜੀ, ਮੇਰੇ ਉੱਪਰ ਡੱਬਾ ਭਰ ਕੇ ਪਿਸ਼ਾਬ ਜਦੋਂ ਇਹਨੇ ਸਿੱਟ ਦਿੱਤਾ, ਉਸ ਤੋਂ ਬਾਅਦ ਜੀ ਦੇਖੋ, ਜਿਸ ਬੰਦੇ ਦੇ ਉੱਪਰ ਕੋਈ ਪਿਸ਼ਾਬ ਭਰ ਕੇ ਸਿੱਟੂਗਾ, ਜਿਹੜਾ ਬੰਦਾ ਗੱਦੀ ਨਸ਼ੀਨ ਬੰਦਾ ਵਾ, ਦਰਬਾਰ ਤੇ ਬੈਠਾ, ਫਿਰ ਉਹ ਕੀ ਕਰੇਗਾ? ਮੈਨੂੰ ਜੀ ਗੁੱਸਾ ਆਇਆ, ਮੈਂ ਉਹ ਬੁੜੀ ਨੂੰ ਧੱਕਾ ਮਾਰ ਦਿੱਤਾ। ਉਸ ਤੋਂ ਬਾਅਦ ਜੀ ਸਾਰਾ ਪਰਿਵਾਰ, ਇਹਦੇ ਮੰਨਾ ਦੇ ਮੁੰਡੇ, ਮੰਨਾ ਦੀਆਂ ਨੂੰਹਾਂ, ਮੰਨਾ ਦੇ ਪੋਤੇ, ਮੰਨਾ ਦੀਆਂ ਪੋਤੀਆਂ ਨਾਲ ਸਾਰਾ ਪਰਿਵਾਰ ਜੀ ਮੈਨੂੰ ਮਾਰਨ ਲੱਗ ਗਿਆ, ਮੇਰੇ ਇੱਟਾਂ ਵੱਟੇ ਮਾਰੇ। ਫਿਰ ਇੱਧਰੋਂ ਮੇਰਾ ਪਰਿਵਾਰ ਨੂੰ ਪਤਾ ਲੱਗਿਆ, ਛਡਾਣ ਗਏ।
ਜਿਹੜੇ ਖੰਡੇ ਕਿਰਪਾਨਾਂ ਇਹ ਦੱਸਦੇ ਉਹ ਇਹਨਾਂ ਕੋਲ ਜੀ ਸੀ ਜੀ, ਸਾਡੇ ਕੋਲ ਨਹੀਂ ਸੀ ਹੈਗੇ। ਅਸੀਂ ਆਪਣੀ ਹੈਲਪ ਦੇ ਲਈ ਦੋ ਡੰਡੇ ਸੀ ਸਾਡੇ ਕੋਲ, ਅਸੀਂ ਆਪਣੇ ਬਚਾਅ ਕੀਤਾ। ਹੁਣ ਦੇਖੋ, ਜਦੋਂ ਲੜਾਈ ਹੁੰਦੀ ਆ ਉਦੋਂ ਕਿਸੇ ਦੇ ਘੱਟ ਲੱਗਦੀਆਂ, ਕਿਸੇ ਦੇ ਵੱਧ ਲੱਗਦੀਆਂ, ਠੀਕ ਆ ਜੀ। ਹੁਣ ਨਿਊਜ਼ ਦੇ ਵਿੱਚ ਦੱਸਿਆ ਜਾ ਰਿਹਾ ਜੀ ਜੋਗੀ ਬਾਬੇ ਨੇ ਜੀ ਦੰਦ ਤੋੜ ਦਿੱਤੇ, ਜੋਗੀ ਬਾਬੇ ਨੇ ਜੀ ਆਹ ਕਰ ਦਿੱਤਾ, ਉਹ ਕਰ ਦਿੱਤਾ। ਦੇਖੋ ਜੀ, ਉਹ ਕੰਮ ਹੈਗਾ ਡਾਕਟਰਾਂ ਦਾ। ਸਾਡੀਆਂ ਵੀ ਐਮਐਲਾਂ ਲੱਗੀਆਂ ਹੋਈਆਂ ਵਾ, ਸਾਡੇ ਵੀ ਸੱਟਾਂ ਲੱਗੀਆਂ ਵਾ, ਉਹਨਾਂ ਦੇ ਵੀ ਲੱਗੀਆਂ। ਇਹ ਲੜਾਈ ਹੋਣ ਦੇ ਬਾਵਜੂਦ ਵੀ ਮੈਂ ਪੰਚਾਇਤੀ ਬੰਦੇ ਭੇਜੇ ਆ, ਬਿਆਸ ਤੋਂ ਵੀ ਪੰਚਾਇਤ ਭੇਜੀ ਸੀ ਵੀ ਚਲੋ ਜੇ ਸੱਟ ਲੱਗ ਗਈ ਆ ਵੀ ਜੋ ਵੀ ਉਹਦੀ ਸੱਟ ਦਾ ਜੋ ਮੱਲਮ ਪੱਟੀ ਦਾ ਜੋ ਬਣਦਾ ਅਸੀਂ ਦਵਾਂਗੇ, ਵੀ ਇਹ ਲੜਾਈ ਜਿਹੜੀ ਆ ਤੁਸੀਂ ਬੰਦ ਕਰ ਦਿਓ, ਤੁਸੀਂ ਉਹ ਜਨਾਨੀ ਦਾ ਉੱਥੇ ਲੱਭੋ ਜਾ ਕੇ, ਮੇਰੇ ਕੋਲ ਕੀ ਲੱਭਦੇ ਆ। ਮੈਂ ਇਹ ਗੱਲਾਂ ਵੀ ਕੀਤੀਆਂ, ਫਿਰ ਵੀ ਜੀ ਉਹ ਫੈਸਲੇ ਦੇ ਲਈ ਨਹੀਂ ਮੰਨਦੇ। ਮੇਰੀ ਪ੍ਰਸ਼ਾਸਨ ਕੋਲ ਇਹੀ ਬੇਨਤੀ ਹੈ ਜੀ, ਮੇਰੀ ਛਵੀ ਨੂੰ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਮੈਨੂੰ ਇੱਥੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਆ, ਕੈਮਰੇ ਲੁਹਾਉਣ ਦੀ ਕੋਸ਼ਿਸ਼ ਕਰ ਰਹੇ ਆ। ਪ੍ਰਸ਼ਾਸਨ ਅੱਗੇ ਇਹੀ ਮੇਰੀ ਬੇਨਤੀ ਹੈ ਜੀ, ਮੇਰੀ ਜਾਨ ਮਾਲ ਦਾ ਜਿਹੜੇ ਰਾਖੀ ਕੀਤੀ ਜਾਵੇ। ਅੱਜ ਇਹਨਾਂ ਨੇ ਮੇਰੇ ਤੇ ਪਿਸ਼ਾਬ ਸਿੱਟਿਆ ਜੀ, ਕੱਲ੍ਹ ਨੂੰ ਮੇਰੇ ਉੱਪਰ ਇਹ ਤੇਜ਼ਾਬ ਵੀ ਸਿੱਟ ਸਕਦੇ ਆ, ਕੱਲ੍ਹ ਨੂੰ ਮੇਰੇ ਉੱਪਰ ਹੋਰ ਕੁਝ ਵੀ ਇਹ ਕਰ ਸਕਦੇ ਆ।
ਤੁਹਾਨੂੰ ਲੱਗਦਾ ਜੀ ਤੁਹਾਡੇ ਤੇ ਇਹ ਅਟੈਕ ਕਰ ਸਕਦੇ ਆ?
ਕਰ ਸਕਦੇ ਆ ਜੀ, ਜਿਨ੍ਹਾਂ ਨੇ ਹੁਣ ਕਰ ਦਿੱਤਾ ਫਿਰ ਵੀ ਕਰ ਸਕਦੇ ਆ ਜੀ। ਬਾਕੀ ਜੀ ਸਾਰੀ ਸੰਗਤ ਨੂੰ ਮੇਰੀ ਇਹੀ ਅਪੀਲ ਆ, ਸਭ ਨੂੰ ਸੰਗਤ ਨੂੰ ਪਤਾ ਵੀ ਜੋਗੀ ਬਾਬਾ ਕੀ ਹੈ ਕੀ ਨਹੀਂ ਹੈ ਜੀ। ਜੈ ਮਾਤਾ ਦੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਜਿਹੜੀ ਤੁਹਾਡੀ ਲੜਾਈ ਹੋਈ ਆ ਛੱਜ ਕਲੋਨੀ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਜੀ ਬਸ ਅਸੀਂ ਬੈਠੇ ਹੋਏ ਸੀਗੇ, ਮਖੌਲ ਕਰ ਕਰਕੇ ਲੰਘਦਾ ਸਾਨੂੰ, ਮੁੱਛਾਂ ਉੱਤੋਂ ਦੀ ਹੱਥ ਫੇਰ ਫੇਰ ਕਿੱਦਾਂ ਕਰ ਕਰਕੇ ਲੰਘਦਾ ਸਾਨੂੰ।
ਕੌਣ?
ਜੋਗੀ।
ਤੇ ਜਿਹੜੀ ਇੱਕ ਘਟਨਾ ਸਾਹਮਣੇ ਆਈ ਹੈ ਵੀ ਬਾਬੇ ਦੇ ਪਿਸ਼ਾਬ ਮਾਰਿਆ, ਉਹ ਕਿਹਨੇ ਮਾਰਿਆ ਸੀ?
ਨਹੀਂ ਜੀ, ਪਾਣੀ ਸੁੱਟਿਆ ਸੀ ਮੰਮੀ ਨੇ।
ਪਾਣੀ ਸੁੱਟਿਆ ਸੀ?
ਹਾਂਜੀ, ਜਦੋਂ ਮਖੌਲ ਕਰਕੇ ਲੰਘਦਾ ਵਾ।
ਤੇ ਉਹਨਾਂ ਦਾ ਕਹਿਣਾ ਵੀ ਉਹ ਇਹ ਨਹੀਂ ਬਾਤ ਸਾਡੇ ਤੇ ਬਾਥਰੂਮ ਸਿੱਟਿਆ।
ਨਹੀਂ ਜੀ, ਬਾਲ ਤਾਂ ਇਦਾਂ ਨਹੀਂ ਹੈਗੇ, ਮਰੀਜ਼ ਤਾਂ ਸਾਡਾ ਜ਼ਿਆਦਾ ਪਿਆ ਹੋਣਾ, ਉਹਨਾਂ ਦਾ ਤਾਂ ਕੁਝ ਵੀ ਨਹੀਂ ਹੋਇਆ ਹੈਗਾ। ਨਾਲੇ ਅਸੀਂ ਤਾਂ ਖਾਲੀ ਹੱਥ, ਸਾਡੇ ਘਰੇ ਆ ਕੇ ਹਮਲਾ ਕੀਤਾ ਉਹਨਾਂ ਨੇ।
ਨਹੀਂ, ਇਹ ਪੱਕੀ ਗੱਲ ਹੈ ਜੀ, ਤੁਸੀਂ ਮਤਲਬ ਪਾਣੀ ਸਿੱਟਿਆ ਜਾਂ ਬਾਥਰੂਮ ਸਿੱਟਿਆ ਉੱਪਰ ਕੁਛ?
ਹਾਂਜੀ, ਇਹ ਮੰਮੀ ਨੇ ਜਿੱਦਾਂ ਪਾਣੀ ਸੁੱਟ ਦਿੱਤਾ ਸੀਗਾ।
ਹਾਂ।
ਹਾਂਜੀ।
ਤੇ ਲੜਾਈ ਦਾ ਕਾਰਨ ਕੀ ਸੀਗਾ ਜ਼ਿਆਦਾ?
ਬਸ ਇਹ ਮੰਮੀ ਨੂੰ ਲੰਘਦਾ ਕਹਿੰਦਾ ਰੱਖੀ ਰੱਖੀ ਹੈ। ਮੰਮੀ ਨੂੰ ਮਜ਼ਾਕ ਕਰਕੇ ਲੰਘਦਾ ਸੀ, ਮੰਮੀ ਨੇ ਪਾਣੀ ਸੁੱਟ ਦਿੱਤਾ।
ਅੱਛਾ।
ਹਾਂਜੀ, ਤੇ ਇਹ ਤਾਂ ਸਾਨੂੰ ਪੁੱਛਣ ਲੱਗ ਗਿਆ ਕਿ ਕਹਿੰਦੇ ਕੀ ਗੱਲ ਹੋਈ, ਇਹਨਾਂ ਨੂੰ ਫੜ ਕੇ ਕਿਰਪਾਨਾਂ ਨਾਲ ਵੱਢਣ ਲੱਗ ਗਏ। 35 ਟਾਂਕੇ ਲੱਗੇ ਆ, ਨੱਕ ਦੀ ਹੱਡੀ ਕਰੈਚਰ ਆ, ਸਿਰ ਦੀ ਹੱਡੀ ਕਰੈਚਰ ਆ। ਕੱਲ੍ਹ ਆਪਰੇਸ਼ਨ ਹੋਇਆ ਹੱਡੀ ਦਾ, ਨੱਕ ਦੀ ਦਾ।
ਅੱਛਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਕੀ ਨਾਂ ਤੁਹਾਡਾ?
ਸਪਨਾ ਜੀ, ਪੱਪੂ ਨਾਮ ਆ ਘਰ ਵਾਲੇ ਦਾ, ਜਿਹਨੂੰ ਵੱਢ ਕੇ ਗਏ।
ਤੇ ਤੁਸੀਂ ਕਿੱਥੇ ਰਹਿਣ ਵਾਲੇ ਹੋ?
ਛੱਜ ਕਲੋਨੀ 'ਚ।
ਠੀਕ ਆ ਜੀ। ਹਾਂ ਮਾਤਾ, ਜਿਹੜੀ ਲੜਾਈ ਹੋਈ ਤੁਹਾਡੇ ਛੱਜ ਕਲੋਨੀ 'ਚ ਹੋਈ ਆ, ਤੁਹਾਡੇ ਨਾਲ ਹੋਈ ਆ, ਉਹ ਕੀ ਚੱਕਰ ਪੈ ਗਿਆ ਉਹ?
ਬਸ ਪੁੱਤ, ਮੈਨੂੰ ਨਹੀਂ ਆਉਂਦੀ ਗੱਲ। ਮੈਨੂੰ ਆਉਂਦੀ।
ਨਹੀਂ, ਲੜਾਈ ਕਾਹਤੇ ਹੋਈ ਤੁਹਾਡੀ?
ਬਸ ਏਦਾਂ ਹੀ ਹੋ ਗਈ ਪੁੱਤ।
ਕਿਸ ਕਾਰਨ ਹੋਈ ਆ?
ਬਸ ਨੂੰਹ ਬਦਲੇ ਹੋ ਗਈ ਸੀ ਆ। ਬਸ ਏਦਾਂ ਹੀ ਆ।
ਲੜਾਈ ਦੀ ਵਜ੍ਹਾ ਤਾਂ ਹੁੰਦੀ ਆ।
ਲੜਾਈ ਦੀ ਵਜ੍ਹਾ ਕੀ ਆ?
ਅਸੀਂ ਪੁੱਛਦੇ ਸੀ ਵੀ ਭਰਾਵਾ ਸਾਡੀ ਨੂੰਹ ਦੱਸ ਦੇ ਤੂੰ, ਸਾਨੂੰ ਦੱਸਦਾ ਹੀ ਨਹੀਂ ਸੀ ਹੁੰਦਾ ਹੈਗਾ। ਪੰਚਾਇਤਾਂ ਵੀ ਘੱਲੀਆਂ ਮੁੰਡਿਆਂ ਮੈਨੇ, ਕੋਈ ਮੇਰੀ ਸੁਣਦਾ ਹੀ ਨਹੀਂ ਸੀਗਾ ਹੈਗਾ। ਫਿਰ ਹਾਰ ਕੇ ਮੈਨੇ ਉਹ ਮੈਨੂੰ ਐਦਾਂ ਕਰਨ ਲੱਗ ਗਿਆ ਮੂੰਹ ਤੇ।
ਐਦਾਂ ਕਾਹਤੇ ਕਰਦਾ ਸੀ?
ਉਹ ਕਹਿੰਦਾ ਸੀ ਮੈਂ ਰੱਖੀ ਆ, ਰੱਖੀ ਆ, ਮੈਂ ਰੱਖੀ ਆ, ਹੁਣ ਲਿਆ ਕੇ ਰੱਖੂੰਗਾ, ਸਰੇਆਮ ਰੱਖੂੰਗਾ, ਬਸ ਇੱਦਾਂ ਕਰਦਾ ਸੀਗਾ। ਫਿਰ ਇਸ ਕਰਕੇ ਮੈਨੇ ਉੱਥੇ ਟੂਟੀ ਚੱਲਦੀ ਸੀ ਕੋਲੇ ਹੀ ਟੂਟੀ, ਉਹ ਜਿਹੜੇ ਬੂਹੇ ਦੇ ਕੋਲ ਖੜੇ ਤੇ ਤੁਸੀਂ, ਮੈਂ ਉੱਥੋਂ ਪਾਣੀ ਚੱਕ ਕੇ ਡੱਬਾ ਮਾਰਿਆ ਪਾਣੀ ਦਾ। ਹੋਰ ਮੈਥੋਂ ਵਿੱਚ ਕੁਛ ਨਹੀਂ ਸੀਗਾ, ਵਿੱਚ ਕੁਛ ਵੀ ਨਹੀਂ ਸੀ ਮੁੰਡਿਆ, ਇਕੱਲਾ ਹੀ ਪਾਣੀ ਦੀ ਟੂਟੀ ਦੇ ਕੋਲ ਹੀ ਖੜੀ ਸੀ ਮੈਂ।
ਕੀ ਸਿੱਟਿਆ ਸੀ ਵਿੱਚ?
ਤੇ ਉਹ ਜਿਹੜੇ ਜਿੱਥੇ ਪੱਥਰ ਦੇ ਪੈਰ ਧਰੇ
ਨਾ, ਤੁਹਾਡੇ ਦਿਲ 'ਚ ਕੀ ਆਈ, ਤੁਸੀਂ ਕਾਹਤੇ ਪਾਣੀ ਮਾਰਤਾ?
ਮੈਨੂੰ ਰਾਹ ਨਹੀਂ ਸੀ ਦਿੰਦਾ ਭਾਈ, ਰਾਹ ਨਹੀਂ ਸੀ ਦਿੰਦਾ ਮੈਨੂੰ, ਕਿਸੇ ਰਾਹ ਨਹੀਂ ਸੀ ਦਿੰਦਾ ਮੈਨੂੰ।
ਉਹਨਾਂ ਦਾ ਘਰ ਤਾਂ ਪਰੇ ਆ, ਤੁਹਾਡਾ ਘਰ ਉਰੇ ਆ।
ਹਾਂ, ਖਜਾ ਖਜਾ ਕੇ ਉਹਨਾਂ ਨੇ ਏਦਾਂ ਕਰਨਾ ਮੈਨੂੰ, ਏਦਾਂ ਕਰ ਕਰਕੇ ਲੰਘਣਾ। ਹਾਂ, ਮੈਂ ਗੱਤਾ ਗੁੱਤਾ ਚੁੱਕਦੀ ਤੇ ਉਹ ਕਰਦਾ ਸੀ ਮੈਂ ਰੱਖੀ ਰੱਖੀ ਆ। ਹਾਂ।
ਸਾਡੇ ਤੋਂ ਦੀ ਵੀਡੀਓ ਹੈਗੀ ਤਾਂ ਕਰਦੇ ਮੂੰਹ ਕਰਕੇ ਤੁਸੀਂ ਦੱਸ ਰਹੇ ਆ ਤਾਂ ਵੀਡੀਓ ਹੈਗੀ ਸਾਡੇ ਤੋਂ ਦੀ?
ਉਹ ਨਹੀਂ ਭਰੀ ਹੋਊਗੀ ਆ। ਹਾਂ, ਉਹ ਭਰੀ ਨਹੀਂ ਹੋਈ, ਤਿੰਨੇ ਤਾਂ ਜੜੀਆਂ
ਫਿਰ ਤੁਸੀਂ ਗੁੱਸੇ ਜਾ ਕੇ ਕੀ ਮਾਰਿਆ ਉਹਨਾਂ ਦੇ?
ਮੈਂ ਪਾਣੀ ਦਾ ਡੱਬਾ ਟੂਟੀ 'ਤੇ ਖੜੀ ਤੀ ਪਈ ਤੀ ਆ ਚੱਲ ਰਹੀ ਤੀ, ਮੈਂ ਉਹ ਸ਼ਾਮ ਦਾ ਟਾਈਮ ਸੀ, ਮੈਂ ਭਰ ਕੇ ਡੱਬਾ ਆਈਂ ਕਰਕੇ ਸੁੱਟਤਾ ਬਸ, ਹੋਰ ਨਹੀਂ ਮੈਂ ਕੁਛ ਕਰਿਆ।
ਕੀ ਮੰਗ ਕਰਦੇ ਹੋ ਫਿਰ?
ਆਪ ਫਿਰ ਕਿਰਪਾਨਾਂ ਚੱਕ ਲਿਆਏ, ਖੁਰਚਣੇ ਲਿਆਏ ਚੱਕ ਕੇ। ਉਹਦੇ ਤਿੰਨ ਭਰਾ ਹੈਗਾ, ਦੋ ਹੀ ਤਿੰਨੇ ਵਹੁਟੀਆਂ ਆਪ ਹੈਗਾ, ਸਾਰਾ ਟੱਬਰ ਸੀ, ਅਸੀਂ ਤਿੰਨ ਜਣੀਆਂ ਸੀ।
ਕੀ ਨਾਂ ਤੁਹਾਡਾ?
ਹੈਗਾ ਮੀਨਾ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਭਰਾਵਾ ਹੈਗੇ, ਨਿਆਂ ਕਰਦੇ ਕਰ ਦਵਾ ਦੇਣ ਸਾਡਾ।